ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਆਪਾਂ ਸਾਵਨ ਦੇ ਮਹੀਨੇ ਜੋ ਵਰਤ ਰੱਖ ਰਹੇ ਆ ਤੇ ਜੋ ਨਹੀਂ ਵੀ ਰੱਖਦੇ, ਉਹਨਾਂ ਬਾਰੇ ਗੱਲ ਕਰਨੀ ਆ ਕਿ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ, ਵਰਨਾ ਤੁਹਾਡੀ ਸੇਵਾ ਦਾ ਫਲ ਕਿਸੇ ਹੋਰ ਨੂੰ ਮਿਲ ਜਾਵੇਗਾ। ਸੋ ਅੱਜ ਆਪਾਂ ਇਹਦੇ ਵਿੱਚ ਕੁਝ ਕਰਮ ਵੀ ਦੱਸਣਾ ਹੈ ਜਿਹੜੇ ਵਰਤ ਨਹੀਂ ਕਰਨਾ ਚਾਹੁੰਦੇ, ਪਰ ਇਸ ਮਹੀਨੇ ਕੁਝ ਨਾ ਕੁਝ ਸੋਮਵਾਰ ਦੇ ਦਿਨ ਕਰਮ ਜ਼ਰੂਰ ਕਰਨਾ ਚਾਹੀਦਾ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ, ਸਮਝਣਾ ਤੇ ਅਮਲ ਕਰਨਾ ਜੀ। ਸੋ ਚੰਗਾ ਕਰਮ ਹਮੇਸ਼ਾ ਕਰਦੇ ਹੀ ਰਹਿਣਾ ਚਾਹੀਦਾ, ਜਦੋਂ ਵੀ ਮੌਕਾ ਮਿਲਦਾ ਹੈ ਉਦੋਂ ਹੀ ਕੰਮ ਕਰ ਲੈਣਾ ਚਾਹੀਦਾ, ਕਿਉਂਕਿ ਹਰ ਰੋਜ਼ ਅਸੀਂ ਆਪਣੇ ਲਈ ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਹਾਂ, ਚਾਹੇ ਮਨ ਕਰੇ ਚਾਹੇ ਨਾ ਕਰੇ, ਫਿਰ ਵੀ ਅਸੀਂ ਸਾਰੇ ਕੰਮਕਾਰ ਘਰ ਦੇ ਵੀ ਜਾਂ ਕੋਈ ਬਾਹਰ ਕੰਮ ਕਰਨ ਜਾਂਦੇ ਹਾਂ, ਟਾਈਮ ਕੱਢ ਹੀ ਲੈਂਦੇ ਹਾਂ। ਅਤੇ ਜੇਕਰ ਅਸੀਂ ਪਰਮਾਤਮਾ ਲਈ ਕੁਝ ਸਮਾਂ ਕੱਢ ਲਈਏ, ਉਹਦੇ ਨਾਲ ਦੀ ਰੀਸ ਨਹੀਂ, ਕਿਉਂਕਿ ਇਹ ਜੋ ਆਪਾਂ ਕੰਮ ਕਰਦੇ ਹਾਂ, ਇਹ ਸਾਡੇ ਕੰਮ ਸਿਰਫ ਇੱਥੇ ਤੱਕ ਸੀਮਿਤ ਆ, ਪਰ ਜੋ ਅਸੀਂ ਪਰਮਾਤਮਾ ਦੇ ਨਾਮ 'ਤੇ ਕਰਮ ਕਰਨਾ ਹੈ, ਉਹ ਫਿਰ ਸਾਨੂੰ ਮੁਸ਼ਕਲ ਸਮੇਂ ਕਰਮ ਕੀਤਾ ਹੋਇਆ ਬਚਾਉਂਦਾ ਹੈ ਅਤੇ ਮੁਸ਼ਕਲ ਸਮੇਂ ਉਹ ਕੀਤਾ ਹੋਇਆ ਕਰਮ ਹੀ ਅੱਗੇ ਆਉਂਦਾ ਹੈ। ਸੋ ਇਸ ਕਰਕੇ ਹਮੇਸ਼ਾ ਹੀ ਵੱਧ ਚੜ੍ਹ ਕੇ ਕੋਈ ਨਾ ਕੋਈ ਕਰਮ ਕਰਦੇ ਰਿਹਾ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਜੀ ਵੀਡੀਓ ਪੂਰੀ ਜ਼ਰੂਰ ਸੁਣਿਆ ਕਰੋ ਤਾਂ ਕਿ ਕੁਝ ਨਾ ਕੁਝ ਤੁਹਾਨੂੰ ਸਿੱਖਣ ਨੂੰ, ਸਮਝਣ ਨੂੰ ਮਿਲ ਸਕੇ। ਪੂਰੀ ਵੀਡੀਓ ਸੁਣੋਗੇ ਤਾਂ ਬਹੁਤ ਗੱਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛੇ ਹੀ ਮਿਲ ਜਾਣਗੇ। ਸੋ ਕਾਫੀ ਕਮੈਂਟ ਆਉਂਦੇ ਹੈ ਕਿ ਜਿਹੜੇ ਕਹਿੰਦੇ ਨੇ ਕਿ ਸਾਨੂੰ ਕਮੈਂਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਦੀਦੀ ਜੀ, ਸਾਨੂੰ ਕਮੈਂਟ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਜੋ ਮਨ ਵਿੱਚ ਚੱਲਦਾ ਹੁੰਦਾ ਹੈ ਸਾਨੂੰ ਵੀਡੀਓ ਰਾਹੀਂ ਪਤਾ ਚੱਲ ਜਾਂਦਾ ਹੈ, ਸਾਡੇ ਮਨ ਦੀ ਗੱਲ ਸਾਨੂੰ ਵੀਡੀਓ ਰਾਹੀਂ ਸਮਝਾ ਦਿੰਦੇ ਹੋ ਤੁਸੀਂ। ਸੋ ਇਸੇ ਤਰ੍ਹਾਂ ਕਹੀਦਾ ਕਿ ਸਾਰੀ ਵੀਡੀਓ ਪੂਰੀ ਸੁਣਿਆ ਕਰੋ। ਜਿਹੜੇ ਵੀ ਇਸ ਵਕਤ ਇਹ ਵੀਡੀਓ ਸੁਣ ਰਹੇ ਆ ਜੀ, ਇਹ ਇੱਕ ਰਿਕੁਐਸਟ ਆ ਕਿ ਵੀਡੀਓ ਨੂੰ ਪੂਰੀ ਸੁਣੋਗੇ ਤੇ ਬਹੁਤ ਕੁਝ ਸਿੱਖਣ ਨੂੰ, ਸੁਣਨ ਨੂੰ ਮਿਲ ਸਕਦਾ। ਕੋਈ ਨਾ ਕੋਈ ਗੱਲ, ਕੋਈ ਇਹੋ ਜਿਹੀ ਗੱਲ ਜੋ ਮਨ ਨੂੰ ਲੱਗ ਜਾਣੀ ਅਤੇ ਪਰਮਾਤਮਾ ਦੇ ਨਾਲ ਸੁਰਤੀ ਜੁੜ ਜਾਣੀ। ਜੋ ਮਨ ਵਿੱਚ ਬੇਚੈਨੀ ਹੈ, ਕੋਈ ਸਵਾਲ ਚੱਲ ਰਹੇ ਆ, ਕੋਈ ਨਾ ਕੋਈ ਤੁਹਾਨੂੰ ਇਸ਼ਾਰਾ ਮਿਲ ਜਾਵੇਗਾ, ਕੋਈ ਨਾ ਕੋਈ ਗੱਲ ਜਿਹੜੀ ਤੁਹਾਡੇ ਮਨ ਨੂੰ ਲੱਗੇਗੀ ਤਾਂ ਕਿ ਤੁਹਾਡਾ ਵਿਸ਼ਵਾਸ ਤੁਹਾਡੇ ਮੁਰਸ਼ਿਦ ਦੇ ਨਾਲ ਪੱਕਾ ਹੋ ਜਾਵੇਗਾ। ਸੋ ਇਸ ਕਰਕੇ ਕਹੀਦਾ ਕਿ ਜਦੋਂ ਵੀ ਕਿਤੇ ਪਰਮਾਤਮਾ ਦੇ ਨਾਲ ਜੁੜੀ ਹੋਈ ਗੱਲ ਸੁਣਨ ਨੂੰ ਮਿਲੇ, ਉਸ ਗੱਲ ਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ ਅਤੇ ਸੁਣਨਾ ਜ਼ਰੂਰ ਚਾਹੀਦਾ। ਸੁਣ ਕੇ ਸਮਝਣਾ ਵੀ ਬਹੁਤ ਜ਼ਰੂਰੀ ਆ, ਇਕੱਲਾ ਸੁਣਨਾ ਹੀ ਜ਼ਰੂਰੀ ਨਹੀਂ ਹੈ, ਕਿਉਂਕਿ ਜਿੰਨਾ ਚਿਰ ਅਸੀਂ ਗੱਲ ਨੂੰ ਸੁਣ ਕੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰਾਂਗੇ, ਸੋਚ ਵਿਚਾਰ ਨਹੀਂ ਕਰਾਂਗੇ, ਤੇ ਉਹ ਗੱਲ ਸੁਣੀ ਦਾ ਫਾਇਦਾ ਨਹੀਂ ਹੁੰਦਾ। ਸੋ ਇਸ ਕਰਕੇ ਕੁਝ ਸਮਾਂ ਪਰਮਾਤਮਾ ਲਈ ਜ਼ਰੂਰ ਕੱਢਿਆ ਕਰੋ। ਜਿੱਥੇ ਵੀ ਚੰਗੀ ਗੱਲ ਸੁਣਨ ਨੂੰ ਮਿਲਦੀ ਆ, ਉੱਥੇ ਖੜ੍ਹ ਕੇ ਉਹ ਗੱਲ ਨੂੰ ਸੁਣਿਆ ਜ਼ਰੂਰ ਕਰੋ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਆ ਕਿ ਮੇਰਾ ਨਾਮ ਜਸਪ੍ਰੀਤ ਕੌਰ ਹੈ, ਮੈਨੂੰ 3 ਮਹੀਨੇ ਹੋ ਗਏ ਕਮੈਂਟ ਕੀਤੇ ਨੂੰ, ਪਰ ਅੱਜ ਤੱਕ ਮੇਰੇ ਕਮੈਂਟ ਦਾ ਕੋਈ ਵੀ ਜਵਾਬ ਨਹੀਂ ਦਿੱਤਾ ਤੇ ਹਰ ਇੱਕ ਅਸੀਂ ਵੀਡੀਓ ਦੇਖਦੇ ਹਾਂ, ਸੁਣਦੇ ਹਾਂ।
ਸੋ ਦੇਖੋ ਜੀ, ਇੱਥੇ ਆਪਾਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਕਮੈਂਟਾਂ ਵਿੱਚ ਦੱਸਿਆ ਹੈ ਕਿ ਕਮੈਂਟ ਤਾਂ 6-6 ਮਹੀਨੇ, 7-7 ਮਹੀਨੇ ਪੁਰਾਣੇ ਵੀ ਹਜੇ ਤੱਕ ਪਏ ਹੋਏ ਆ ਜਿਹੜੇ ਦੱਸਣ ਵਾਲੇ ਨੇ, ਕਿਉਂਕਿ ਕਮੈਂਟ ਇੰਨੇ ਜ਼ਿਆਦਾ ਹੁੰਦੇ ਆ, ਆਪਾਂ ਵੀਡੀਓ ਛੋਟੀ ਹੁੰਦੀ ਆ, ਇਸ ਕਰਕੇ ਜ਼ਿਆਦਾ ਕਮੈਂਟ ਨਹੀਂ ਦੱਸ ਹੁੰਦੇ। ਅਤੇ ਜੇਕਰ ਕਮੈਂਟ ਦੱਸੀ ਦਾ ਵੀ ਆ ਤੇ ਉਹਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰੀਦੀ ਆ, ਜਿਨ੍ਹਾਂ ਦਾ ਵੀ ਸਵਾਲ ਹੁੰਦਾ ਹੈ। ਜੇਕਰ ਆਪਾਂ ਗੱਲ ਨੂੰ ਚੰਗੀ ਤਰ੍ਹਾਂ ਸਮਝਾਈਏ ਨਾ, ਟਾਈਮ ਪਾਸ ਹੀ ਕਰੀਏ ਤੇ ਉਹ ਚੰਗਾ ਨਹੀਂ ਲੱਗਦਾ। ਸੋ ਇਸ ਲਈ ਕਹੀਦਾ ਕਿ ਕੋਈ ਕੰਮ ਹੋਵੇ ਚਾਹੇ ਕਰਮ ਹੋਵੇ, ਮਨ ਲਗਾ ਕੇ ਹੀ ਕਰਨਾ ਚਾਹੀਦਾ ਹੈ। ਸੋ ਬਾਕੀ ਇੱਥੇ ਮਾਫੀ ਚਾਹੁੰਦੇ ਆ ਜੀ, ਤੁਸੀਂ ਦੁਬਾਰਾ ਤੋਂ ਸਾਨੂੰ ਕਮੈਂਟ ਕਰ ਸਕਦੇ, ਕਿਉਂਕਿ ਬਹੁਤ ਸਾਰੇ ਕਮੈਂਟ ਆ ਜਿਨ੍ਹਾਂ ਦੇ ਵਿੱਚੋਂ ਤੁਹਾਡਾ ਕਮੈਂਟ ਲੱਭਣਾ ਸਾਨੂੰ ਔਖਾ ਹੋਵੇਗਾ। ਇਸੇ ਨਾਮ 'ਤੇ, ਜਾਣੀ ਕਿ ਆਪਣਾ ਨਾਮ ਵਿੱਚ ਲਿਖ ਕੇ ਕਮੈਂਟ ਕਰ ਸਕਦੇ ਆ ਜੋ ਸਵਾਲ ਹੈ ਤੁਹਾਡਾ। ਸੋ ਕੋਸ਼ਿਸ਼ ਕਰਾਂਗੇ ਕਿ ਜਲਦੀ ਹੀ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਜਾਵੇ, ਉਸ ਕਮੈਂਟ ਵਿੱਚ ਲਿਖ ਜ਼ਰੂਰ ਦੇਣਾ ਜੀ। ਸੋ ਕਿਉਂਕਿ ਜੇਕਰ ਗੱਲ ਆਪਾਂ ਚੰਗੀ ਤਰ੍ਹਾਂ ਕਿਸੇ ਨੂੰ ਸਮਝਾਈ ਨਾ ਤੇ ਫਿਰ ਉਹ ਗੱਲ ਕੀਤੀ ਦਾ ਫਾਇਦਾ ਨਹੀਂ ਹੁੰਦਾ, ਤਾਂ ਕਰਕੇ ਵੀਡੀਓ ਵੀ ਛੋਟੀ ਬਣਾਉਣੀ ਹੁੰਦੀ ਆ, ਪਰ ਕਮੈਂਟਾਂ ਦੀ ਵਜ੍ਹਾ ਨਾਲ ਕਈ ਵਾਰ ਵੀਡੀਓ ਵੀ ਵੱਡੀ ਬਣ ਜਾਂਦੀ ਆ। ਸੋ ਕੋਸ਼ਿਸ਼ ਹੁੰਦੀ ਕਿ 8 ਕਮੈਂਟ ਦੀ ਵੀਡੀਓ ਬਣਾਈ ਜਾਵੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਦੀਦੀ ਜੀ, ਜੋ ਤੁਸੀਂ ਕਿਹਾ ਸੀ ਕਿ ਸ਼ਨੀਵਾਰ ਦੇ ਦਿਨ ਰੋਟੀ ਕਾਲੇ ਟਿੱਕੇ ਲਗਾ ਕੇ ਪਾਉਣੀ ਆ, ਉਹ ਛੱਤ 'ਤੇ ਪਾਉਣੀ ਆ, ਰੋਟੀ ਸਾਬਤੀ ਪਾਉਣੀ ਆ ਜਾਂ ਫਿਰ ਚੂਰ ਕੇ ਰੋਟੀ ਪਾਉਣੀ ਆ। ਸੋ ਪਹਿਲਾਂ ਤਾਂ ਆਪਾਂ ਇੱਥੇ ਕਲੀਅਰ ਕਰ ਦਈਏ ਕਿ ਉਹ ਰੋਟੀ ਕਾਲੇ ਕੁੱਤੇ ਨੂੰ ਹੀ ਪਾਉਣੀ ਆ, ਕਾਲੇ ਦਰਮੇਸ਼ ਨੂੰ, ਛੱਤ 'ਤੇ ਨਹੀਂ ਪਾਉਣੀ। ਅਤੇ ਬਾਕੀ ਤੁਸੀਂ ਉਹ ਰੋਟੀ ਚੂਰ ਕੇ ਪਾ ਸਕਦੇ ਆ, ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ, ਬਸ ਪਾਉਣੀ ਕਾਲੇ ਦਰਮੇਸ਼ ਨੂੰ ਹੀ ਆ। ਸੋ ਇਸ ਕਰਕੇ ਹਮੇਸ਼ਾ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣ ਲਓ ਤਾਂ ਕਿ ਗੱਲ ਸਮਝ ਵਿੱਚ ਆ ਸਕੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਤੁਹਾਡੀਆਂ ਸਾਰੀਆਂ ਹੀ ਵੀਡੀਓ ਸੁਣਦੇ ਹਾਂ ਤੇ ਸਾਨੂੰ ਬਹੁਤ ਆਨੰਦ ਆਉਂਦਾ ਹੈ ਵੀਡੀਓ ਸੁਣ ਕੇ, ਤੇ ਤੁਸੀਂ ਇਸੇ ਤਰ੍ਹਾਂ ਵੀਡੀਓ ਪਾਉਂਦੇ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਇੰਨੀਆਂ ਅਸੀਸਾਂ ਦਿੰਦੇ ਹੋ, ਤੁਹਾਡੀ ਬਦੌਲਤ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ। ਸੋ ਇਹ ਲਿਖਦੇ ਆ ਕਿ ਮਹਾਰਾਜ ਤੁਹਾਤੋਂ ਇਸੇ ਤਰ੍ਹਾਂ ਵੀਡੀਓ ਪਵਾਉਂਦੇ ਰਹਿਣ ਤੇ ਅਸੀਂ ਸੁਣਦੇ ਰਹੀਏ, ਇਸੇ ਤਰ੍ਹਾਂ ਆਨੰਦ ਆਉਂਦਾ ਰਹੇ ਤੇ ਪਰਮਾਤਮਾ ਦੇ ਲੜ ਲੱਗੇ ਰਹੀਏ, ਨਵੀਆਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਰਹਿਣ ਤੇ ਰੂਹਾਂ ਨੂੰ ਚਾਨਣ ਹੋਵੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਬਹੁਤ ਹੀ ਵਧੀਆ ਕਮੈਂਟ ਸੀ। ਸੋ ਸਾਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਇਸ ਤਰ੍ਹਾਂ ਕਮੈਂਟ ਕਰਦੇ ਹੋ। ਸੋ ਪਰਮਾਤਮਾ ਹਮੇਸ਼ਾ ਹੀ ਹਰ ਇੱਕ 'ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖੇ। ਸੋ ਜਿੰਨਾ ਹੋ ਸਕਦਾ ਸਮਾਂ ਪਰਮਾਤਮਾ ਲਈ ਜ਼ਰੂਰ ਕੱਢਿਆ ਕਰੋ, ਤਾਂਹੀਓ ਤੁਹਾਨੂੰ ਵੀ ਚੰਗਾ ਲੱਗਦਾ ਹੈ। ਜੇਕਰ ਤੁਸੀਂ ਪਰਮਾਤਮਾ ਦੀ ਤਰਫ ਵਧਣ ਦੀ ਕੋਸ਼ਿਸ਼ ਕਰਦੇ ਹੋ ਤਾਂ ਪਰਮਾਤਮਾ ਵੀ ਆਪਣੇ ਨਾਲ ਜੋੜਦਾ ਹੈ ਤੇ ਫਿਰ ਪਰਮਾਤਮਾ ਨਾਲ ਜੁੜੀਆਂ ਹੋਈਆਂ ਗੱਲਾਂ ਮਨ ਨੂੰ ਚੰਗੀਆਂ ਲੱਗਣ ਲੱਗ ਪੈਂਦੀਆਂ ਹੈ। ਸੋ ਇਸੇ ਕਰਕੇ ਕਹੀਦਾ ਕਿ ਜੇਕਰ ਪਰਮਾਤਮਾ ਦਾ ਪਿਆਰ ਪਾਉਣਾ ਹੈ, ਪਰਮਾਤਮਾ ਨੂੰ ਪਾਉਣਾ ਆ, ਤੇ ਉਹਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਸੁਣਨ ਸਮਝਣ ਦੀ ਜ਼ਰੂਰਤ ਆ।
ਤਾਂ ਫਿਰ ਮਨ ਵਿੱਚ ਪਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ ਹੈ। ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ ਹੈ, ਬਸ ਉਹਨੂੰ ਜਗਾਉਣ ਦੀ ਜ਼ਰੂਰਤ ਹੈ, ਪਰਮਾਤਮਾ ਦੀ ਤਰਫ ਤੁਰਨ ਦੀ ਜ਼ਰੂਰਤ ਆ ਤੇ ਫਿਰ ਪਰਮਾਤਮਾ ਆਪਣੇ ਆਪ ਆਪਣੇ ਨਾਲ ਜੋੜ ਲੈਂਦਾ। ਉਹ ਤਾਂ ਦੇਖਦਾ ਹੈ ਕਿ ਇਹ ਮੇਰੇ ਵੱਲ ਆਉਣ ਤਾਂ ਮੈਂ ਇਹਨਾਂ 'ਤੇ ਕਿਰਪਾ ਕਰਾਂ। ਸੋ ਇੱਥੇ ਕੋਸ਼ਿਸ਼ ਆਪ ਨੂੰ ਕਰਨੀ ਪਵੇਗੀ ਤਾਂ ਫਿਰ ਪਰਮਾਤਮਾ ਬਾਂਹ ਫੜ ਕੇ ਪਾਰ ਆਪ ਲਗਾ ਦਿੰਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਜੇਕਰ ਪੀਰਾਂ ਦੀ ਮਾਨਤਾ ਛੱਡ ਦਿੱਤੀ ਜਾਵੇ ਤਾਂ ਫਿਰ ਕੀ ਹੁੰਦਾ ਹੈ? ਜੋ ਕਿ ਇਨਸਾਨ 50 ਸਾਲ ਤੋਂ, ਪਿਛਲੇ 50 ਸਾਲ ਤੋਂ ਸੇਵਾ ਕਰਦਾ ਹੋਵੇ, ਨਿਆਜ਼ਾਂ ਵੀ ਦਿੰਦਾ ਹੋਵੇ, ਪਰ ਬਾਅਦ ਵਿੱਚ ਸੇਵਾ ਛੱਡ ਜਾਵੇ, ਉਹਦੇ ਨਾਲ ਫਿਰ ਕੀ ਹੁੰਦਾ ਹੈ? ਇਹਦਾ ਉੱਤਰ ਜ਼ਰੂਰ ਦਿਓ ਜੀ ਕਹਿੰਦੇ। ਸੋ ਦੇਖੋ, ਪੀਰਾਂ ਦੀ ਸੇਵਾ ਤੁਸੀਂ ਚਾਹੇ ਇੱਕ ਮਹੀਨਾ ਹੀ ਕਰ ਲਓ, ਕਰਕੇ ਬਾਅਦ ਵਿੱਚ ਛੱਡ ਦੋਗੇ ਤਾਂ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਮੁਸ਼ਕਲਾਂ ਮੂਹਰੇ ਆਉਣ ਲੱਗ ਪੈਣਗੀਆਂ। ਸੋ ਕਿਉਂਕਿ ਇਹ ਸਭ ਕੁਛ ਅਸੀਂ ਅੱਖੀਂ ਦੇਖਿਆ ਸੁਣਿਆ ਹੈ ਕਿ ਜਦੋਂ ਅਸੀਂ ਪੀਰਾਂ ਫਕੀਰਾਂ ਦੀ ਸੇਵਾ ਕਰ ਲੈਂਦੇ ਹਾਂ, ਜੇ ਇੱਕ ਵਾਰ ਚਿਰਾਗ ਰੌਸ਼ਨ ਕਰ ਲਿਆ, ਉਸ ਤੋਂ ਬਾਅਦ ਛੱਡ ਦਿੰਦੇ। ਇਸੇ ਲਈ ਕਿਹਾ ਕਿ ਜਦੋਂ ਵੀ ਕੋਈ ਕਰਮ ਕਰਨਾ ਹੈ, ਸੋਝੀ ਦੇ ਨਾਲ ਕਰਨਾ, ਸੋਚ ਸਮਝ ਕੇ ਕਰਨਾ। ਜੇਕਰ ਤੁਸੀਂ ਨਿਭਾ ਸਕਦੇ ਹੋ ਤੇ ਰਿਸ਼ਤਾ ਫਿਰ ਹੀ ਕਿਸੇ ਨਾਲ ਬਣਾਉਣਾ ਚਾਹੀਦਾ ਹੈ। ਜੇਕਰ ਅਸੀਂ ਨਿਭਾ ਨਹੀਂ ਸਕਦੇ ਤਾਂ ਫਿਰ ਕਿਤੇ ਵੀ ਰਿਸ਼ਤਾ ਗੂੜ੍ਹਾ ਨਹੀਂ ਪਾਉਣਾ ਚਾਹੀਦਾ। ਸੋ ਜਦੋਂ ਅਸੀਂ ਪਹਿਲਾਂ ਬਹੁਤ ਗੂੜ੍ਹਾ ਰਿਸ਼ਤਾ, ਦੁਨਿਆਵੀ ਹਿਸਾਬ ਨਾਲ ਹੀ ਦੇਖ ਲਓ, ਪਹਿਲਾਂ ਅਸੀਂ ਪਹਿਲੋਂ ਪਹਿਲ ਜਦੋਂ ਕਿਸੇ ਨੂੰ ਮਿਲਦੇ ਹਾਂ ਤਾਂ ਬਹੁਤ ਗੂੜ੍ਹਾ ਪਿਆਰ ਪਾ ਲੈਂਦੇ ਹਾਂ ਕਿ ਹੁਣ ਅਸੀਂ ਇਹਨਾਂ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਪਰ ਕੁਝ ਸਮਾਂ ਜਦੋਂ ਬੀਤਦਾ ਹੈ ਅਤੇ ਹੌਲੀ ਹੌਲੀ ਉਹੀ ਰਿਸ਼ਤੇ ਦੂਰ ਹੁੰਦੇ ਜਾਂਦੇ ਆ। ਪਰ ਇੱਥੇ ਜੇਕਰ ਅਸੀਂ ਪੀਰਾਂ ਨਾਲ ਪਿਆਰ ਪਾ ਲਿਆ ਹੈ ਅਤੇ ਅਸੀਂ ਭੁਲਾ ਦੇਵਾਂਗੇ, ਪਰ ਉਹ ਪੀਰ ਕਦੇ ਨਹੀਂ ਭੁਲਾਉਂਦੇ, ਉਹ ਹਮੇਸ਼ਾ ਹੀ ਪਿੱਛਾ ਕਰਦੇ ਆ। ਪੀਰਾਂ ਫਕੀਰਾਂ ਦੀ ਸੇਵਾ ਇਸ ਲਈ ਕਹੀਦਾ ਕਿ ਜਦੋਂ ਵੀ ਕਰੋ, ਸੋਝੀ ਦੇ ਨਾਲ ਸੋਚ ਸਮਝ ਕੇ ਘਰ ਵਿੱਚ ਚਿਰਾਗ ਰੌਸ਼ਨ ਕਰਨਾ ਹੈ। ਜੇਕਰ ਜੱਦੀ ਹੋ ਰਿਹਾ ਆ, ਫਿਰ ਉਹਨੂੰ ਕੋਈ ਹਿਲਾ ਨਹੀਂ ਸਕਦਾ। ਜੇਕਰ ਅੱਜ ਤੁਸੀਂ ਚੱਕ ਵੀ ਦਿੰਦੇ ਹੋ, ਪਰ ਸਮਾਂ ਆਉਣ 'ਤੇ ਪਰਮਾਤਮਾ ਮੋੜ ਇਹੋ ਜਿਹਾ ਜ਼ਿੰਦਗੀ ਵਿੱਚ ਲਿਆਉਂਦਾ ਕਿ ਮੋੜ ਕੇ ਫਿਰ ਉੱਥੇ ਹੀ ਆਉਣਾ ਪੈਂਦਾ, ਚਾਹੇ ਅੱਜ ਆ ਜਾਓ, ਚਾਹੇ ਕੱਲ੍ਹ ਆ ਜਾਓ, ਚਾਹੇ ਨੁਕਸਾਨ ਕਰਾ ਕੇ ਉਸ ਲਾਈਨ 'ਤੇ ਵਾਪਸ ਆ ਜਾਓ, ਜਾਂ ਫਿਰ ਆਪ ਸਹਿਮਤੀ ਦੇ ਨਾਲ ਹੀ ਤੁਸੀਂ ਵਾਪਸ ਫਿਰ ਤੋਂ ਕਰਮ ਕਰਨ ਲੱਗ ਪਓ। ਕਿਉਂਕਿ ਪੀਰਾਂ ਫਕੀਰਾਂ ਦੀ ਇੱਕ ਐਸੀ ਸੇਵਾ ਆ, ਜਦੋਂ ਅਸੀਂ ਭੁਲਾ ਦਿੰਦੇ ਹਾਂ ਤਾਂ ਫਿਰ ਜ਼ਿੰਦਗੀ ਵਿੱਚ ਬਹੁਤ ਤਰ੍ਹਾਂ ਦੀਆਂ ਰੁਕਾਵਟਾਂ, ਮੁਸੀਬਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜੋ ਕੰਮ ਬਣੇ ਨੇ ਉਹ ਸਭ ਵਿਗੜਨੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਪੀਰ ਜਦੋਂ ਖੁਸ਼ ਹੁੰਦੇ ਆ ਤੇ ਕਹਿੰਦੇ ਕਿ ਛੱਪੜ ਪਾੜ ਕੇ ਦਿੰਦੇ ਆ, ਜਦ ਨਾਰਾਜ਼ਗੀ ਹੋ ਜਾਂਦੀ ਹੈ ਤੇ ਥੱਪੜ ਮਾਰ ਕੇ ਸਭ ਕੁਛ ਖੋਹ ਲੈਂਦੇ ਆ। ਇਸੇ ਲਈ ਕਹੀਦਾ ਕਿ ਪੀਰਾਂ ਫਕੀਰਾਂ ਦੀ ਸੇਵਾ ਜਦੋਂ ਵੀ ਕਰੋ, ਮਨ ਲਗਾ ਕੇ ਕਰੋ। ਜੇਕਰ ਕਰਨੀ ਆ ਤੇ ਪਹਿਲਾਂ ਮਨ ਨੂੰ ਟਿਕਾ ਲਓ ਕਿ ਹੁਣ ਅਸੀਂ ਉਮਰ ਭਰ ਇਹ ਸੇਵਾ ਕਰਨੀ ਹੀ ਕਰਨੀ ਆ। ਜੇਕਰ ਤੁਸੀਂ ਕਰ ਨਹੀਂ ਸਕਦੇ ਤਾਂ ਫਿਰ ਸ਼ੁਰੂਆਤ ਕਦੇ ਨਾ ਕਰੋ। ਫਿਰ ਜੋ ਪਿੰਡ ਵਿੱਚ ਦਰਗਾਹ ਦਰਬਾਰ ਬਣਿਆ ਹੁੰਦਾ, ਉੱਥੇ ਹੀ ਤੁਸੀਂ ਜਾ ਕੇ ਨਮਸਕਾਰ ਮੱਥਾ ਟੇਕ ਸਕਦੇ ਆ। ਘਰ ਵਿੱਚ ਚਿਰਾਗ ਫਿਰ ਕਦੇ ਨਾ ਲਗਾਓ।
ਸੋ ਸੋਝੀ ਦੇ ਨਾਲ ਚੱਲੋਗੇ ਤਾਂ ਬਹੁਤ ਕੁਝ ਪਾਉਂਗੇ, ਕਿਉਂਕਿ ਪਰਮਾਤਮਾ ਬਹੁਤ ਕੁਝ ਦਿੰਦਾ ਆ। ਜਿਹਨੇ 50 ਸਾਲ ਦੀ ਇੱਥੇ ਇਹਨਾਂ ਨੇ ਗੱਲ ਕੀਤੀ, 50 ਸਾਲ ਦੀ ਸੇਵਾ ਤੇ 50 ਸਾਲਾਂ ਦੀਆਂ ਤੁਸੀਂ ਸਾਰੀਆਂ ਗੱਲਾਂ ਯਾਦ ਕਰੋ, ਕਿੱਥੇ ਕਿੱਥੇ ਮਾਲਕ ਨੇ ਪੱਤ ਰੱਖੀ ਹੈ, ਕਿੱਥੇ ਕਿੱਥੇ ਤੁਹਾਨੂੰ ਮੁਸ਼ਕਿਲ ਸਮੇਂ ਬਚਾਇਆ ਹੈ। ਸੋ ਅਸੀਂ ਉਹਦੀਆਂ ਰਹਿਮਤਾਂ ਨੂੰ ਦੇਖ ਨਹੀਂ ਸਕਦੇ, ਨਾ ਉਹਨਾਂ ਨੂੰ ਦਿੰਦੇ ਦੇਖਿਆ, ਪਰ ਝੋਲੀ ਭਰੀ ਜ਼ਰੂਰ ਦੇਖੀ ਆ। ਸੋ ਜਦੋਂ ਤੁਸੀਂ ਬੈਠ ਕੇ ਠੰਡੇ ਦਿਮਾਗ ਦੇ ਨਾਲ ਸੋਚੋਗੇ ਕਿ ਮਾਲਕ ਨੇ ਸਾਡਾ ਕਿੱਥੇ ਕਿੱਥੇ ਸਾਥ ਦਿੱਤਾ ਆ, ਤੇ ਤੁਹਾਨੂੰ ਆਪਣੇ ਆਪ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ।
ਬਹੁਤਾ ਰੌਲਾ ਪਾਉਣ ਦੀ ਜ਼ਰੂਰਤ ਹੀ ਨਹੀਂ ਪਵੇਗੀ। ਜਦੋਂ ਮਨ ਵਿੱਚ ਤੁਸੀਂ ਸਵਾਲ ਆਪਣੇ ਪਰਮਾਤਮਾ ਨਾਲ ਸ਼ਾਂਤ ਮਨ ਕਰਕੇ ਕਰਨ ਦੀ ਕੋਸ਼ਿਸ਼ ਕਰੋਗੇ, ਤੁਹਾਡੇ ਸਵਾਲਾਂ ਦੇ ਜਵਾਬ ਤੁਹਾਡੇ ਅੰਦਰੋਂ ਹੀ ਮਿਲਣਗੇ। ਸੋ ਇੱਥੇ ਜਦੋਂ ਸਾਨੂੰ ਕੁਝ ਮਿਲਦਾ ਹੈ ਤੇ ਅਸੀਂ ਕਹਿ ਦਈਦਾ ਕਿ ਮਾਲਕ ਨੇ ਸੁਣ ਲਈ, ਪਰ ਜਿੱਥੇ ਸਾਨੂੰ ਕੋਈ ਇੱਕ ਚੀਜ਼ ਨਹੀਂ ਮਿਲਦੀ, ਅਸੀਂ ਪਰਮਾਤਮਾ ਨੂੰ ਦੋਸ਼ ਦੇਣੇ ਸ਼ੁਰੂ ਕਰ ਦਿੰਦੇ ਹਾਂ। ਪਰ ਜੋ ਸੇਵਾ ਕਰ ਰਹੇ ਆ, ਉਹ ਕਦੇ ਵਿਅਰਥ ਹੀ ਜਾਂਦੀ ਹੀ ਨਹੀਂ। ਸਮਾਂ ਆਉਣ ਤੇ ਉਹ ਮਾਲਕ
ਦਾ ਮੁੱਲ ਜ਼ਰੂਰ ਪਾਉਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਲੰਬੀ ਹੋ ਚੁੱਕੀ ਹੈ, ਮੇਨ ਵਿਸ਼ੇ ਵੱਲ ਚੱਲੀਏ ਕਿ ਸੋਮਵਾਰ ਦੇ ਦਿਨ ਇਸ ਮਹੀਨੇ ਕਿਹੜੇ-ਕਿਹੜੇ ਕਰਮ ਕਰਨੇ ਚਾਹੀਦੇ ਆ। ਸੋ ਇੱਥੇ ਆਪਾਂ ਪਹਿਲਾਂ ਵਰਤ ਬਾਰੇ ਗੱਲ ਕਰ ਲਈਏ ਕਿ ਸੋਮਵਾਰ ਦੇ ਵਰਤ ਜਿਹੜੀਆਂ ਵੀ ਰੂਹਾਂ ਰੱਖਦੀਆਂ ਹੈ, ਉਹਨਾਂ ਨੂੰ ਇਹ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਆ ਕਿ ਜਿਸ ਦਿਨ ਵਰਤ ਰੱਖਣਾ ਹੈ, ਉਸ ਦਿਨ ਘੱਟ ਤੋਂ ਘੱਟ ਫਲ ਖਾਣਾ ਚਾਹੀਦਾ ਆ। ਫਲ ਹੀ ਖਾਣਾ ਹੈ, ਹੋਰ ਕੁਝ ਨਹੀਂ ਖਾਣਾ, ਪਰ ਬਹੁਤ ਘੱਟ ਖਾਣਾ ਖਾਣਾ ਚਾਹੀਦਾ ਆ। ਦੂਸਰੀ ਗੱਲ ਦਾ ਇੱਥੇ ਇਹ ਧਿਆਨ ਰੱਖਣਾ ਹੈ ਕਿ ਜਿਸ ਦਿਨ ਤੁਸੀਂ ਵਰਤ ਰੱਖਦੇ ਹੋ, ਉਸ ਦਿਨ ਦਿਨ ਵਿੱਚ ਸੌਣਾ ਨਹੀਂ ਚਾਹੀਦਾ। ਤੇ ਤੀਸਰੀ ਗੱਲ ਦਾ ਇਹ ਧਿਆਨ ਰੱਖਣਾ ਹੈ ਕਿ ਉਸ ਦਿਨ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਨੀ ਕਿ ਬੰਦਗੀ ਕੀਤੀ ਜਾਵੇ, ਸੇਵਾ ਕੀਤੀ ਜਾਵੇ, ਪਰਮਾਤਮਾ ਦਾ ਧਿਆਨ ਧਰਿਆ ਜਾਵੇ। ਸੋ ਜਦੋਂ ਤੁਸੀਂ ਇਹ ਗੱਲਾਂ ਨੂੰ ਜ਼ਿੰਦਗੀ ਵਿੱਚ ਲਾਗੂ ਕਰੋਗੇ ਤੇ ਉਹ ਵਰਤ ਸਫਲ ਹੋ ਜਾਂਦਾ ਹੈ। ਚੌਥੀ ਗੱਲ ਦਾ ਧਿਆਨ ਰੱਖਣਾ ਹੈ ਕਿ ਜਿਸ ਦਿਨ ਵਰਤ ਰੱਖਿਆ ਹੈ, ਉਸ ਦਿਨ ਕਿਸੇ ਦੇ ਨਾਲ ਘੱਟ ਗੱਲਬਾਤ ਕੀਤੀ ਜਾਵੇ, ਵੱਧ ਤੋਂ ਵੱਧ ਪਰਮਾਤਮਾ ਦਾ ਹੀ ਧਿਆਨ ਧਰਿਆ ਜਾਵੇ, ਕਿਉਂਕਿ ਜਿਸ ਦਿਨ ਅਸੀਂ ਸੇਵਾ ਕਰਦੇ, ਖਾਸ ਕਰਕੇ ਵਰਤ ਰੱਖਦੇ ਕਿਸੇ ਵੀ ਦੇਵੀ ਦੇਵਤੇ ਦਾ, ਉਸ ਦਿਨ ਘੱਟ ਹੀ ਕਿਸੇ ਨਾਲ ਗੱਲ ਕਰਨੀ ਚਾਹੀਦੀ ਤੇ ਆਮ ਖਾਸ ਬਾਹਰ ਕਿਤੇ ਵੀ ਨਹੀਂ ਜਾਣਾ ਚਾਹੀਦਾ। ਜਿਸ ਦਿਨ ਵਰਤ ਰੱਖਿਆ ਹੋਵੇਗਾ, ਉਸ ਦਿਨ ਪਰਮਾਤਮਾ ਦੀ ਛਵੀ ਨਾਲ ਰਹਿੰਦੀ ਹੈ। ਸੋ ਉਸ ਦਿਨ ਕੋਸ਼ਿਸ਼ ਕਰਨੀ ਕਿ ਕਿਸੇ ਦੇ ਨਾਲ ਘੱਟ ਗੱਲ ਕੀਤੀ ਜਾਵੇ, ਕਿਉਂਕਿ ਜੋ ਅਸੀਂ ਸੇਵਾ ਕਰਦੇ ਹਾਂ ਉਸ ਦਿਨ, ਉਹ ਤੁਹਾਡੀ ਕੀਤੀ ਹੋਈ ਸੇਵਾ ਦਾ ਫਲ ਕੋਈ ਹੋਰ ਲਿਜਾ ਸਕਦਾ। ਜਦੋਂ ਕੋਈ ਨਾ ਕੋਈ ਗੱਲ ਚੱਲੇਗੀ ਤੇ ਅਸੀਂ ਸਮੇਂ ਮੂੰਹ ਦੇ ਵਿੱਚੋਂ ਕੁਝ ਬੋਲ ਕਹਿ ਦੇਵਾਂਗੇ ਤੇ ਜੋ ਸੇਵਾ ਕੀਤੀ ਹੈ ਉਹ ਫਲ ਫਿਰ ਕਿਸੇ ਨੂੰ ਚਲਾ ਜਾਂਦਾ ਹੈ, ਉਹਨਾਂ ਦੀ ਇੱਛਾ ਪੂਰੀ ਹੋ ਜਾਂਦੀ, ਜਾਂ ਕਿਸੇ ਨੇ ਦੁੱਖ ਦੀ ਗੱਲ ਕਰ ਲਈ ਤੇ ਉਹਨੂੰ ਕੋਈ ਗੱਲ ਕਹਿ ਦੇਣੀ ਮੂੰਹ ਵਿੱਚੋਂ, ਕਿਉਂਕਿ ਕਈ ਵਾਰ ਕਿਸੇ ਤੇ ਜਦੋਂ ਤਰਸ ਆਉਂਦਾ, ਕੋਈ ਦੁੱਖ ਦੀ ਗੱਲ ਸੁਣਾਉਂਦਾ ਹੈ ਕਿ ਮੈਂ ਬਹੁਤ ਦੁਖੀ ਹਾਂ, ਤੇ ਉਹਨੂੰ ਮੂੰਹ ਵਿੱਚੋਂ ਕੋਈ ਗੱਲ ਕਹਿ ਦੇਣੀ, ਉਹ ਵੀ ਖਾਸ ਕਰਕੇ ਉਸ ਦਿਨ ਜਿਸ ਦਿਨ ਅਸੀਂ ਕੋਈ ਵਰਤ ਰੱਖਿਆ ਹੋਇਆ ਆ, ਤੇ ਉਸ ਦਿਨ ਫਿਰ ਪਰਮਾਤਮਾ ਦਾ ਜ਼ਬਾਨ ਉੱਤੇ ਵਾਸ ਹੁੰਦਾ ਹੈ ਤੇ ਉਹ ਗੱਲ ਝੱਟ ਪੂਰੀ ਹੋ ਜਾਂਦੀ ਹੈ। ਤਾਂ ਫਿਰ ਅਸੀਂ ਕਹੀਦਾ ਕਿ ਅਸੀਂ ਵਰਤ ਰੱਖੇ, ਅਸੀਂ ਸੇਵਾ ਕੀਤੀ, ਸਾਨੂੰ ਉਹਦਾ ਫਲ ਨਹੀਂ ਮਿਲਿਆ। ਸੋ ਅਸੀਂ ਕਈ ਵਾਰੀ ਇਹ ਗਲਤੀਆਂ ਕਰ ਲੈਂਦੇ ਹਾਂ ਤੇ ਜਿਹਦੇ ਕਾਰਨ ਬਾਅਦ ਵਿੱਚ ਅਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹਾਂ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣਾ ਤੇ ਜਿਹੜੇ ਨਹੀਂ ਵਰਤ ਰੱਖ ਸਕਦੇ, ਨਹੀਂ ਰੱਖਦੇ, ਉਹਨਾਂ ਨੂੰ ਇਸ ਮਹੀਨੇ ਇੱਕ ਕਰਮ ਕਰ ਲੈਣਾ ਚਾਹੀਦਾ ਹੈ ਕਿ ਸੋਮਵਾਰ ਦੇ ਦਿਨ ਇੱਕ ਲੋਟਾ ਜਲ ਹੀ ਤੁਸੀਂ ਸ਼ਿਵਲਿੰਗ ਤੇ ਚੜ੍ਹਾਇਆ ਵੋ, ਇਹ ਬਹੁਤ ਵੱਡਾ ਕਰਮ ਹੈ। ਵਿਸ਼ਵਾਸ ਰੱਖ।